ਨੌਕਰੀ ਦੌਰਾਨ ਤੁਹਾਨੂੰ ਜ਼ਿੰਦਗੀ 'ਚ ਕਈ ਵਾਰੀ ਇਹੋ ਜਿਹੇ ਬੰਦੇ ਮਿਲਦੇ ਆ ਜਿਨ੍ਹਾਂ ਦਾ ਤੁਸੀਂ ਮਨੋਂ ਭਲਾ ਕਰਨਾ ਚਾਹੁੰਦੇ ਹੋ, ਤੇ ਪਰ ਉਹ ਐਡੇ ਕਈ ਬੰਦੇ ਢੀਠ ਹੁੰਦੇ ਆ, ਆਂਹਦੇ ਨਹੀਂ, ਅਸੀਂ ਪੁੱਠੇ ਪਾਸੇ ਜਾਣਾ। ਮੈਂ ਨਾ ਮੋਰਿੰਡੇ ਐਸ ਐਚ ਓ ਹੁੰਦਾ ਸੀਗਾ, ਉੱਥੇ ਨਾ ਇੱਕ ਲੜਕਾ ਸੀਗਾ, ਅਹ ਬੜਾ ਸਮਾਰਟ ਜਿਹਾ ਸੀਗਾ ਤੇ ਉਹਨੂੰ ਲੋਕੀ ਹੀਰੋ ਹੀਰੋ ਕਹਿੰਦੇ ਹੁੰਦੇ ਸੀ। ਵੀਹ ਇੱਕੀ ਸਾਲ ਦਾ ਸੀ ਉਹ। ਜਦੋਂ ਕੋਈ ਲੜਾਈ ਝਗੜਾ ਹੋਣਾ, ਜਦੋਂ ਬੰਦੇ ਫੜ ਕੇ ਲਿਆਉਣੇ, ਮੁੰਡਿਆਂ ਮਾਂਡਿਆਂ ਦੀ ਲੜਾਈ ਹੋਣੀ ਕਿਸੇ ਦੀ ਕੁੜੀ ਤੋਂ ਕਿਤੇ ਕਿਤੇ, ਇਹਨੇ ਕਿਸੇ ਨਾ ਕਿਸੇ ਪੱਖ 'ਚ ਇਹਨੇ ਸ਼ਾਮਲ ਹੋਣਾ। ਜਦੋਂ ਵੀ ਆਉਣਾ, ਦੋ ਪੰਜ ਛੇ ਵਾਰੀ ਆਇਆ ਇਹ। ਤੇ ਪਿਓ ਪਿਓ ਇਹਦਾ ਮਰ ਚੁੱਕਾ ਸੀਗਾ ਤੇ ਮਾਂ ਵਿਚਾਰੀ, ਉਹਨੇ ਆ ਕੇ ਤਰਲੇ ਕੱਢੀ ਜਾਣੇ, ਵਿਧਵਾ ਸੀਗੀ। ਮਤਲਬ ਮੈਂ ਇਹਨੂੰ ਨਾ ਦੋ ਤਿੰਨ ਵਾਰੀ ਤੌਣੀ ਵੀ ਲਾਈ ਬੜੀ ਤਕੜੀ ਵੀ ਬੰਦਾ ਬਣ ਜੇ ਨਾ। ਉੱਥੇ ਉਦੋਂ ਚੌਦਾਂ ਪੰਦਰਾਂ ਕਿੱਲੇ ਪੈਲੀ ਵੀ ਆਉਂਦੀ ਸਾਨੂੰ। ਰੋਪੜ ਜ਼ਿਲ੍ਹੇ 'ਚ ਚੌਦਾਂ ਪੰਦਰਾਂ ਕਿੱਲੇ ਪੈਲੀ ਬਹੁਤ ਵਧੀਆ ਜ਼- ਅਹ ਜ਼ਮੀਨ ਮੰਨੀ ਜਾਂਦੀ ਹੈ। ਉਹਨੂੰ ਵੇਖ ਕੇ ਨਾ ਮੈਨੂੰ ਆਪਣਾ ਚੇਤਾ ਆ ਜਾਂਦਾ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਅਸੀਂ ਵੀ ਕਿਤੇ ਮਾੜਾ ਮੋਟਾ ਇੱਧਰ ਉੱਧਰ ਤੇ ਜੇ ਕਿ ਮੈਂ ਸੋਚਣਾ, ਮੈਂ ਕਿਹਾ ਜੇ ਸਾਡੇ ਤੇ ਕਿਤੇ ਜਾਂ ਮੇਰੇ ਤੇ ਜਾਂ ਕਿ ਜੇ, ਅਹ ਕੋਈ ਪੁਲਿਸ ਅਫਸਰ ਪਰਚਾ ਦੇ ਦਿੰਦਾ ਤੇ ਫਿਰ ਭਰਤੀ ਕਿੱਥੇ ਹੋਇਆ ਜਾਣਾ ਸੀਗਾ। ਤੇ ਮੇਰੇ ਮਨ 'ਚ ਵੀ ਇਹੋ ਇੱਛਾ ਸੀ ਵੀ ਇਹ 'ਤੇ ਮੈਂ ਪਰਚਾ ਨਾ ਦੇਵਾਂ ਤੇ ਇਹ ਜਿਹੜਾ ਬੰਦਾ ਵਾ ਇਹ ਸੁਧਰ ਜੇ ਨੌਕਰੀ ਨਾ। ਅੱਛਾ, ਉਹ ਨਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਕੋਰਸ ਕਰ ਰਿਹਾ ਸੀ ਉਹ। ਮੇਰਾ ਜੀ ਨਾ ਕਰੇ ਉਹ 'ਤੇ ਪਰਚਾ ਦੇਣ ਨੂੰ, ਪਰ ਉਹ ਨਾ ਬੰਦਾ ਬਣਿਆ। ਉਹਨਾਂ ਦਿਨਾਂ ਵਿੱਚ ਹੀ ਅਹ, ਬਦਲੀਆਂ ਹੋ ਗਈਆਂ। ਸਰਦਾਰ ਜਸਵਿੰਦਰ ਸਿੰਘ ਐਸਐਸਪੀ ਸੀਗੇ, ਉਹ ਵਿਚਾਰੇ ਚਲ ਗਏ ਗੁਰਦਾਸਪੁਰ ਬਦਲ ਗਏ ਤੇ ਉੱਥੇ ਮੁਹੰਮਦ ਮੁਸਤਫਾ ਲੱਗ ਗਿਆ। ਮੁਹੰਮਦ ਮੁਸਤਫਾ ਨਾਲ ਕੋਈ ਮੇਰੀ ਏਡੀ ਬਹੁਤੀ ਹੈ ਨਹੀਂ ਸੀਗੀ। ਉਹਨੇ ਆ ਕੇ ਤੇ ਮੇਰੀ ਪੁਲਿਸ ਵਾਲਿਆਂ ਦੀ ਬਦਲੀ ਕਰਤੀ। ਪੁਲਿਸ ਵਾਲਿਆਂ ਦੀ ਬਦਲੀ ਕਰ, ਜਦੋਂ ਮੇਰੀ ਬਦਲੀ ਹੋਈ ਤੇ ਮੈਂ ਜਦੋਂ ਚੱਲਿਆ ਤੇ ਕੁਦਰਤੀ ਫੇਰ ਝਗੜਾ ਹੋ ਗਿਆ ਤੇ ਫੇਰ ਉਹਨੂੰ ਫੜ ਕੇ ਲਿਆਂਦਾ ਥਾਣੇ। ਚਲੋ, ਬਦਲੀ ਦੇ ਬਾਅਦ ਜਦੋਂ ਮੈਂ ਕੀ ਕਹਿਣਾ ਹੈਗਾ, ਮੈਂ ਉਹਨੂੰ ਦਫ਼ਤਰ ਬਿਠਾ ਲਿਆ। ਮੈਂ ਕਿਹਾ, ਹੀਰੋ, ਤੈਨੂੰ ਕੋਈ ਗੱਲ ਦੱਸਾਂ? ਕਹਿੰਦਾ, ਹਾਂਜੀ। ਮੈਂ ਕਿਹਾ, ਮੈਂ ਮੈਂ ਆਪਣਾ ਪੂਰਾ ਜ਼ੋਰ ਲਾ ਲਿਆ ਤੈਨੂੰ ਸੁਧਾਰਨ ਤੇ, ਪਰ ਤੂੰ ਸੁਧਰਿਆ ਨਹੀਂ ਆ। ਮੇਰੀ ਇੱਕ ਗੱਲ ਨੋਟ ਕਰ ਲੈ। ਕਹਿੰਦਾ, ਦੱਸੋ ਜੀ। ਮੈਂ ਤੇਰਾ ਕਤਲ ਹੋਊਗਾ ਤੇ ਮਰੇਗਾ ਵੀ ਕੁੱਤੇ ਦੀ ਮੌਤ ਤੇ ਤੂੰ। ਮੈਂ ਚਲੋ ਮੈਂ ਆ ਗਿਆ, ਪੁਲਿਸ ਲਾਈਨ 'ਚ ਆ ਗਿਆ। ਉੱਥੋਂ ਮੇਰੀ ਸੀਐਮ ਸਿਕਿਉਰਿਟੀ ਦੀ ਬਦਲੀ ਹੋ ਗਈ ਤੇ ਬਾਅਦ ਚ ਪਤਾ ਲੱਗਾ ਵੀ ਮੇਰੇ ਬਦਲਣ ਤੋਂ ਦੋ ਢਾਈ ਮਹੀਨੇ ਬਾਅਦ ਨਾ ਉਹਦਾ ਕਿਸੇ ਲੜਕੀ ਨਾਲ ਪ੍ਰੇਮ ਸੰਬੰਧ ਸੀਗਾ, ਧੱਕਾ ਹੀ ਕਰਦਾ ਸੀ ਉਹਨਾਂ ਨਾਲ। ਉਹ ਬੜੇ ਦੁਖੀ ਸੀ ਇੱਥੋਂ ਕੁੜੀ ਵਾਲੇ। ਇੱਕ ਰਾਤ ਨਾ ਉਹ ਅਲਰਟ ਸੀਗੇ ਤੇ ਇਹ ਜਵਾਨ ਕੰਧ ਟੱਪਿਆ। ਕੰਧ ਟੱਪਿਆ ਤਾਂ ਉਹਨਾਂ ਨੇ ਮਾਰੀ ਗੋਲੀ ਮੱਥੇ 'ਚ ਦਨਾਲੀ ਤੇ ਸੁੱਟ ਲਿਆ ਉਹਨੂੰ। ਬਾਅਦ 'ਚ ਪਰਚਾ ਪਰਚਾ ਚਲੋ ਉਹਦੇ ਬਾਰੇ ਬਹੁਤਾ ਪਤਾ ਨਹੀਂ ਮੈਨੂੰ, ਪਰ ਮੈਂ ਵੇਖਿਆ ਵੀ ਮਤਲਬ ਕਈ ਬੰਦੇ ਆਪਣੇ ਹੱਥੀਂ ਆਪਣੀ ਜ਼ਿੰਦਗੀ ਬਰਬਾਦ ਕਰਦੇ ਆ, ਜਿਹਦੇ ਵਿੱਚ ਉਹ ਕੇਸ ਨਾ ਮੈਨੂੰ ਅਜੇ ਤੱਕ ਵੀ ਯਾਦ ਆ। ਕਈ ਸਾਲ ਹੋ ਗਏ ਇਹ ਗੱਲ ਨੂੰ, ਵੀਹ ਵੀਹ ਸਾਲ ਤੋਂ ਵੱਧ ਹੋ ਗਏ। ਇਸ ਲਈ ਭਾਈ ਸ਼ਾਂਤੀ ਨਾਲ ਰਹਿਣਾ ਠੀਕ ਆ, ਅੱਤ ਖੁਦਾ ਦਾ ਵੈਰ ਹੁੰਦਾ ਵਾ। ਸਤਿ ਸ੍ਰੀ ਅਕਾਲ, ਧੰਨਵਾਦ ਸਾਰੇ ਵੀਰਾਂ ਨੂੰ।